ਲੱਖ ਸਿਧਾਣਾ ਆਖਰ ਚਲਦੇ ਕਿਸਾਨੀ ਆंदोलਨ ਦੇ ਵਿੱਚੋਂ ਕਿੱਥੇ ਗਾਇਬ ਹੋ ਗਿਆ ਉਹ ਵੀਡੀਓ ਉਹ ਵੀਡੀਓ ਤੋਂ ਬਾਅਦ ਜਦੋਂ ਇਹ ਉਥੋਂ ਦੀ ਜਾਣ ਲੱਗਦਾ ਉਹ ਬਹਿਸ ਜਿਹੜੀ ਹੁੰਦੀ ਆ ਮੁੰਡੇ ਕਹਿੰਦੇ ਯਾਰ ਤੂੰ ਵੀਡੀਓ ਪਾ ਕੇ ਕਿਧਰੋਂ ਨਿਕਲ ਚਲੇ ਆ ਇੱਥੇ ਬੈਠ ਸਾਡੇ ਨਾਲ ਧਰਨਾ ਲਾ ਇੱਥੇ ਤੁਸੀਂ ਤੈਨੂੰ ਤਿੰਨੇ ਜਣੇ ਲਾਈਵ ਹੋਏ ਤੇ ਨਾਲ ਉਹ ਲਾਈਵ ਕਿਹੜਾ ਲਾਈਵ ਹੋਦਾ ਕੋਈ ਨਹੀਂ ਯਾਰ ਕੋਈ ਨਹੀਂ ਲਾਈਵ ਰਹਿੰਦੇ ਇਸ ਤਰੀਕੇ ਨਾਲ ਲੱਖ ਸਿਧਾਣੇ ਦੀ ਉਹਨਾਂ ਦੇ ਨਾਲ ਇੱਕ ਬਹਿਸ ਦੀ ਵੀਡੀਓ ਹੈਗੀ ਆ ਉਸ ਤੋਂ ਬਾਅਦ ਉਸੇ ਵੀਡੀਓ ਦੇ ਵਿੱਚ ਕੰਟੀਨਿਊ ਅੱਗੇ ਚੱਲ ਕੇ ਗੋਲੀਆਂ ਚੱਲਦੀਆਂ ਉਸੇ ਵੀਡੀਓ ਦੇ ਵਿੱਚ ਚੱਲਦੀ ਵੀਡੀਓ ਦੇ ਵਿੱਚ ਮੁੰਡੇ ਕਹਿ ਰਹੇ ਨੇ ਲੱਖੇ ਸਧਾਨੇ ਦੇ ਬੰਦੇ ਨੇ ਜਿਹੜੇ ਗੋਲੀਆਂ ਚਲਾ ਰਹੇ ਨੇ ਲੱਖੇ ਸਧਾਨੇ ਦੇ ਬਾਡੀਗਾਰਡ ਨੇ ਉੱਥੇ ਮੌਕਾ ਹੀ ਵਾਰਦਾਤ ਤੇ ਖੜੇ ਮੁੰਡੇ ਕਹਿ ਰਹੇ ਨੇ ਪੰਜਾਬ ਦਾ ਪ੍ਰਸ਼ਾਸਨ ਮਰਿਆ ਹੋਇਆ ਲਖੇ ਸਿਧਾਨੇ ਦੇ ਬੰਦੇ ਦੀ ਇਹ ਹਾਂ ਲਖੇ ਸਿਧਾਨੇ ਦੇ ਬੰਦੇ ਨੇ ਗੋਲੀਆਂ ਚਲਾਇਆ ਉਹ ਸਾਰੀ ਵੀਡੀਓ ਤੇ ਲੀਪਾ ਪੋਤੀ ਚੱਲ ਰਹੀ ਆ ਉਹਨੂੰ ਦੱਬਣ ਦੀ ਪੂਰੀ ਪੂਰੀ ਕੋਸ਼ਿਸ਼ ਆ মিডিਆ ਪੰਜਾਬ ਦਾ মিডিਆ ਜਿਹੜਾ ਆਪਣੇ ਆਪ ਨੂੰ ਆਜ਼ਾਦ ਖਿਆਲ মিডিਆ ਆਪਣੇ ਆਪ ਨੂੰ ਕ੍ਰਾਂਤੀਕਾਰੀ মিডিਆ ਲੱਲਾ ਭੱਵਾ মিডিਆ ਮਰਗੇ ਨੇ ਸਾਰੇ ਦੀਪ ਸਿੱਧੂ ਜਦੋਂ ਕਿਸਾਨੀ ਅੰਦੋਲਨ ਦਾ ਲੀਡ ਕਰ ਰਿਹਾ ਸੀ ਨਾ ਉਸ ਟਾਈਮ ਦੀਪ ਸਿੱਧੂ ਨੂੰ ਬਹੁਤ ਕੁਝ ਭੰਡਿਆ ਭਾਨੇ ਨੇ ਬਹੁਤ ਭੰਡਿਆ ਠੀਕ ਆ ਇਹਨਾਂ ਨੇ ਬਹੁਤ ਭੰਡਿਆ ਉਹਦਾ ਸਾਥ ਨਹੀਂ ਦਿੱਤਾ ਕਿੰਨਾ ਗੰਦ ਆਪਾਂ ਸੁਣ ਚੁੱਕੇ ਆ ਜਦੋਂ ਦੀਪ ਲੀਡ ਕਰ ਰਿਹਾ ਸੀ ਉਦੋਂ ਤਾਂ ਤੁਸੀਂ ਇਹ ਗੱਲਾਂ ਕਰ ਰਹੇ ਸੀ ਹੁਣ ਦੀਪ ਹੈ ਨਹੀਂਗਾ ਹੁਣ ਕਰ ਲੋ ਲੀਡ ਹੁਣ ਕਰ ਲੋ ਆਪਣਾ ਪ੍ਰਧਾਨਗੀ ਦਾ ਚਾਹ ਪੂਰਾ ਭੰਨ ਲੋ ਜਾ ਕੇ ਬੈਰੀਕੇਡ ਭੰਨੋ ਕਿਉਂ ਨਹੀਂ ਬੰਨਦੇ ਕਿਉਂ ਨਹੀਂ ਖੜਦੇ ਉੱਥੇ ਅੱਗੇ ਜਾ ਕੇ ਇਹ ਉਹੀ ਟੀਮ ਆ ਸਾਰੀ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਗद्दार ਘੋਸ਼ਿਤ ਕੀਤਾ ਹੁਣ ਤਾਂ ਹੈ ਨਹੀਂ ਨਾ ਦੀਪ ਹੁਣ ਹੋ ਜੋ ਲੀਡਰ ਸਾਹਮਣੇ ਖਾ ਲਓ ਹਿੱਕ ਤੇ ਗੋਲੀਆਂ ਕਿਉਂ ਨਹੀਂ ਖੰਦੇ ਉੱਥੇ ਕਿਉਂ ਨਹੀਂ ਹੁੰਦੇ ਮੂਰੇ ਸਾਡੇ ਮੁੰਡੇ ਮਰਨ ਨੂੰ ਮੂਰੇ ਕਰਵਾਏ ਹੋਏ ਨੇ ਪਹਿਲਾਂ ਸਾਡਾ ਲੀਡਰ ਮਰ ਗਿਆ ਹੁਣ ਸਾਡੇ ਮੁੰਡੇ ਮਰਦੇ ਪਏ ਨੇ ਤੇ ਤੁਸੀਂ ਗੁੱਡਾਂ 'ਚ ਪੜੇ ਹੋ ਯਾਰ ਤੁਸੀਂ ਐਸੀ ਸਾਡੀ ਪਿਛਲੀ ਗੱਲਬਾਤ ਦੇ ਵੀ ਤੁਸੀਂ ਗੱਲ ਕਹੀ ਸੀ ਵੀ ਲੱਖੇ ਜਿਹਾ ਨਹੀਂ ਕਿੰਟਰਵਿਊ ਦੇ ਵਿੱਚ ਗੱਲ ਕਹੀ ਹੈ ਦੀਪ ਸਿੱਧੂ ਬਾਰੇ ਬਈ ਲਗਜ਼ਰੀ ਲਾਈਫ ਛੱਡ ਕੇ ਆ ਗਿਆ ਤੇਰੇ ਕਿਹੜਾ ਡਾਂਗ ਦਿੱਤੀ ਸੀ ਕਿਸੇ ਨੇ ਹਾਂ ਵੀਡੀਓ ਹੈਗੀ ਹੈ ਚੱਲੀ ਵੀ ਹੈ ਉਹ ਪਰ ਕਈਆਂ ਨੇ ਕਿਹਾ ਵੀ ਇਹ ਗੱਲ ਜਿਹੜੀ ਹੈਗੀ ਹੈ ਉਸਨੇ ਸੋਨੀਆ ਮਾਨ ਨੂੰ ਕਹੀ ਸੀ ਦੀਪ ਸਿੱਧੂ ਨੇ ਨਹੀਂ ਕਹੀ ਜੇ ਸੋਨੀਆ ਮਾਨ ਨੂੰ ਇਹ ਗੱਲ ਕਹੀ ਸੀ ਫਿਰ ਤਾਂ ਫਿੱਟੇ ਮੂੰਹਾਂ ਨੂੰ ਫਿਰ ਤਾਂ ਲਾਂਡਤਾ ਦੀ ਕੋਈ ਅੰਤ ਹੀ ਨਹੀਂ ਆ ਫਿਰ ਤਾਂ ਯਾਰ ਤੁਸੀਂ ਐਡੇ ਨੀਚ ਐਡੇ ਗਲੀਜ ਹੋ ਗਏ ਹੋ ਕਿ ਤੁਸੀਂ ਇੱਕ ਤੀਵੀਂ ਵਾਰ ਇਹ ਗੱਲ ਕਹਿ ਰਹੇ ਹੋ ਕਿ ਤੂੰ ਲਗਜ਼ਰੀ ਲਵ ਛੱਡ ਕੇ ਆਈਆਂ ਤੇ ਤੇਰੇ ਕਿਹੜਾ ਡਾਂਗ ਦਿੱਤੀ ਸੀ ਦੌਰ ਫਿਟੇ ਮੂੰਹ ਤੁਹਾਡੇ ਫਿਰ ਤਾਂ ਲੱਖਾਂ ਸਿਧਾਣਾ ਆਖਰ ਚਲਦੇ ਕਿਸਾਨੀ ਆंदोलਨ ਦੇ ਵਿੱਚੋਂ ਕਿੱਥੇ ਗਾਇਬ ਹੋ ਗਿਆ ਤੁਸੀਂ ਦੇਖ ਰਹੇ ਹੋ ਤਾਂ ਕਬਰਸਾਰ ਮੈਂ ਹਾਂ ਤੁਹਾਡੇ ਨਾਲ ਠਾਕੁਰ ਅਮਨਦੀਪ ਸਿੰਘ ਇਸ ਸਵਾਲ ਹਰ ਪੰਜਾਬੀ ਦੇ ਜ਼ਿਹਨ ਅਤੇ ਜ਼ੁਬਾਨ ਤੇ ਹੈ ਇਸ ਬਾਰੇ ਗੱਲਬਾਤ ਕਰਨਗੇ ਸਾਡੇ ਨਾਲ ਮੌਜੂਦ ਨੇ ਭਗਤ ਸਿੰਘ ਦੁਆਬੀ ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਭਗਤ ਸਿੰਘ ਜੀ ਬਹੁਤ ਸਵਾਗਤ ਹੈ ਧੰਨਵਾਦ ਜੀ ਭਗਤ ਸਿੰਘ ਜੀ ਤੁਹਾਡੀ ਨਜ਼ਰ ਦੀਪ ਸਿੱਧੂ ਤੋਂ ਲੈ ਕੇ ਅਮਰਿਤਪਾਲ ਦੇ ਹੁੰਦੀ ਹੋਈ ਲੱਖਾਂ ਚ ਦਾਣਾ ਤੇ ਭਾਨੇ ਸਿੱਧੂ ਤੇ ਜਾਂ ਫਿਰ ਪੰਜਾਬ ਤੇ ਹਰ ਚਲੰਦ ਮੁੱਦੇ ਤੇ ਰਹਿੰਦੀ ਹੈ ਪਰ ਚੱਲਦੇ ਕਿਸਾਨੀ ਅੰਦੋਲਨ ਦੇ ਵਿੱਚੋਂ ਲੱਖਾਂ ਸਿਧਾਣਾ ਗਾਇਬ ਕਿੱਥੇ ਹੋ ਗਿਆ ਨਜ਼ਰਾ ਹੈ ਜਾਂ ਨਹੀਂ ਮੇਰੀਆਂ ਨਜ਼ਰਾ ਤਾਂ ਹੈਗੀਆਂ ਜੀ ਪਰ ਗੱਲ ਇਹ ਆ ਵੀ ਭਾਨੇ ਸਿੱਧੂ ਨੂੰ ਬਚਾਉਣ ਵਾਸਤੇ ਚੱਲੇ ਤਾਂ ਸੀਗੇ ਪੰਜਾਬ ਬਚਾਉਣ ਬਚਾਣਾ ਪੈ ਗਿਆ ਭਾਨਾ ਇਹ ਸੋਸ਼ਲ ਮੀਡੀਆ ਤੇ ਮੀਮ ਚੱਲਦੇ ਪਏ ਨੇ ਚੱਲੇ ਨੇ ਵਧੀਆ ਤੁਸੀਂ ਭਾਨਾ ਸਿੱਧੂ ਤਾਂ ਬਚਾ ਲਿਆ ਕੱਲ ਸਾਡੇ ਇੱਕ ਭਰਾ ਦੇ ਸਿਰਚ ਗੋਲੀ ਮਾਰੀ ਆ ਜਮਣਾਬਾਰ ਵਾਲੀ ਪੁਲਿਸ ਨੇ ਠੀਕ ਆ ਤੇ ਹੁਣ ਕਿੱਥੇ ਹੋ 92 ਗੁੰਗਿਆਂ ਦਾ ਸਰਦਾਰ ਇਹ ਵੀ ਇੱਕ ਮੀਮ ਚੱਲਦਾ 92 ਗੁੰਗਿਆਂ ਦਾ ਸਰਦਾਰ ਤੁਹਾਨੂੰ ਪਤਾ ਕੋਣ 92 ਗੁੰਗੇ ਉਹਨਾਂ ਦਾ ਸਰਦਾਰ ਵੀ ਬੋਲ ਪਿਆ ਵੀ ਸ਼ੁਭਦੀਪ ਦੇ ਗੋਲੀ ਮਾਰੀ ਆ ਸ਼ੁਭੂ ਮੁੰਡੇ ਦੇ ਗੋਲੀ ਮਾਰੀ ਆ ਤੇ ਅਸੀਂ ਇਹ ਹੋਣ ਨਹੀਂ ਦਵਾਂਗੇ ਭਾਈ ਜੀ ਤੁਹਾਡੇ ਨਾਲ ਕਦੇ ਥੱਲੇ ਹੀ ਹੋਇਆ ਤੁਹਾਡੀ ਪੁਲਿਸ ਖੜੀ ਸੀ ਤੁਹਾਡੀ ਪੁਲਿਸ ਦੇ ਸਾਹਮਣੇ ਹੋਇਆ ਤੁਹਾਡੀ ਸਟੇਟ ਦੇ ਵਿੱਚ ਆ ਕੇ ਅਗਲੇ ਬੰਬ ਸੱਟ ਰਹੇ ਨੇ ਡਰੋਨ ਨਾਲ ਹਮਲੇ ਕਰ ਰਹੇ ਨੇ ਤੁਹਾਡੀ ਸਟੇਟ ਦੇ ਅੰਦਰ ਤੁਸੀਂ ਤਾਂ ਨਹੀਂ ਬੋਲੇ ਤੁਹਾਡੀ ਸਟੇਟ ਦੇ ਅੰਦਰ ਆ ਕੇ ਟਰੈਕਟਰ ਭੰਗੇ ਤੁਸੀਂ ਤਾਂ ਨਹੀਂ ਬੋਲੇ ਹੁਣ ਇੱਕ ਮੁੰਡਾ ਸਾਡਾ ਮਰ ਗਿਆ ਠੀਕ ਆ ਹੁਣੇ ਲਫ਼ਜ਼ ਮੈਨੂੰ ਵਰਤਣੇ ਪੈ ਰਹੇ ਨੇ ਕਿਉਂਕਿ ਜੇ ਮੈਂ ਕਹਾਂ ਨਾ ਸ਼ਹੀਦ ਹੋ ਗਿਆ ਉਹ ਕੜਤਨ ਮਹਿਸੂਸ ਨਹੀਂ ਹੋਣੀ ਉਹ ਮੁੰਡਾ ਮਾਰਤਾ ਯਾਰ ਉਹਨਾਂ ਨੇ ਤੁਸੀਂ ਤਾਂ ਜਾ ਕੇ ਇਹ ਬੋਲ ਰਹੇ ਹੋ ਕਿ ਅਸੀਂ ਹਸਪਤਾਲ ਤਿਆਰ ਕਰ ਰਹੇ ਹਾਂ ਅਸੀਂ ਐਂਬੂਲੈਂਸਾਂ ਤਿਆਰ ਕਰ ਰਹੇ ਹਾਂ ਇੱਕ ਪਾਸੇ ਤੁਹਾਡੀ ਸਟੇਟ ਦੀ ਪੁਲਿਸ ਪਿੱਛੇ ਰੋਕ ਲੈਂਦੀ ਆ ਸਾਨੂੰ ਪੱਤਰਕਾਰਾਂ ਨੂੰ ਵੀ ਚੈੱਕ ਕਰਦੀ ਐ ਡਾਂਗ ਤੱਕ ਨਹੀਂ ਜਾਣ ਦਿੰਦੇ ਤੁਸੀਂ ਸਾਨੂੰ ਨੇ ਹੱਥੇ ਕਰਕੇ ਉੱਥੇ ਸਾਹਮਣੇ ਭੇਜਦੇ ਹੋ ਵੀ ਜਾਓ ਉੱਥੇ ਜਾ ਕੇ ਸ਼ਿੱਤਰ ਖਾਓ ਤੇ ਫਿਰ ਤੁਸੀਂ ਪਿੱਛੇ ਹਸਪਤਾਲ ਤਿਆਰ ਕਰ ਰਹੇ ਹੋ ਇਹ ਕੀ ਤਰੀਕਾ ਹੈ ਔਰ ਇਸ ਦੇ ਵਿੱਚ ਜਿਹੜਾ ਪੰਜਾਬ ਬਚਾਣ ਤੁਰੇ ਸੀਗੇ ਬਚਾਣਾ ਪੈ ਗਿਆ ਭਾਨਾ ਹੁਣ ਉਹ ਕਿੱਥੇ ਨੇ ਏਡਾ ਵੱਡਾ ਅੰਦੋਲਨ ਕਰਤਾ ਭਾਨਾ ਬਚਾਓ ਭਾਨਾ ਬਚਾਓ ਭਾਨੇ ਦੀ ਜ਼ਮਾਨਤ ਜਿਹੜੀ ਹੈਗੀ ਆ ਜ਼ਮਾਨਤ ਤੇ ਆਇਆ ਭਾਨਾ ਬਾਹਰ ਉਹ ਕੋਰਟ ਦੀਆਂ ਜਜਮੈਂਟ ਨੈਟ ਤੇ ਪਈਆਂ ਕੋਈ ਵੀ ਦੇਖ ਸਕਦਾ ਲੇਕਿਨ ਲੱਖਾ ਜੀ ਦਾਣਾ ਦਾ ਕਹਿੰਦਾ ਹੈ ਵੀ ਉਹ ਤਾਂ ਸਾਰੇ ਪਰਚੇ ਰੱਦ ਹੋਈ ਨਹੀਂ ਰੱਦ ਹੋਈ ਨਹੀਂ ਤੇ ਫਿਰ ਉਹ ਅਗਲੀ ਡੇਟ ਵੀ ਆ ਗਈ ਹੈ ਪਰਚੇ ਦੀ ਮੈਨੂੰ ਐਗਜ਼ੈਕਟ ਡੇਟ ਤਾਂ ਨਹੀਂ ਪਤਾ ਪਰ ਜਿਹੜਾ ਉਹ ਐਫ ਆਈ ਆਰ ਨੰਬਰ ਆ ਉਹ ਐਫ ਆਈ ਆਰ ਨੰਬਰ ਜਦੋਂ ਤੁਸੀਂ ਪਾਉਂਦੇ ਹੋ ਐਪ ਦੇ ਵਿੱਚ ਜਿੱਥੋਂ ਦੀ ਤੁਸੀਂ ਆਪਣੇ ਡੇਟ ਦੇਖਦੇ ਹੋ ਤਰੀਕਾ ਦੇਖਦੇ ਹੋ ਉੱਥੇ ਤਾਂ ਅਗਲੀ ਡੇਟ ਪਈ ਹੋਈ ਆ ਪਰチェ ਰੱਦ ਦੀ ਰੇਟ ਕਿਤਾ ਪੈਂਦੀ ਆ ਤੇ ਜਮਾਨਤ ਦਾ 50000 ਬੌਂਡ ਉਹ ਕਿਦਾਂ ਪਰ ਹੁਣ ਸਵਾਲ ਇਹ ਆ ਵੀ ਤੁਸੀਂ ਤਾਂ ਪੰਜਾਬ ਦੇ ਖੈਰ ਖਵਾਓ ਤੁਸੀਂ ਕਿੱਧਰ ਵੜ ਗਏ ਕਿਹੜੀਆਂ ਗੁੱਡਾਂ 'ਚ ਵੜ ਗਏ ਇੱਧਰ ਗੋਲੇ ਸਿੱਟੇ ਜਾ ਰਹੇ ਨੇ ਬੰਬ ਸਿੱਟੇ ਜਾ ਰਹੇ ਨੇ ਤੁਸੀਂ ਕਿੱਥੇ ਵੜ ਗਏ ਹੋ ਇਹ ਬੜੀ ਹੈਰਾਨ ਕਰਨਨੀ ਵਾਲੀ ਗੱਲ ਆ ਤੁਹਾਡੀ ਤੁਹਾਡੀ ਨਜ਼ਰ ਛੇਗਾ ਲੱਖਾਂ ਕਿੱਥੇ ਗਿਆ ਮੈਂ ਤਾਂ ਮੇਰੀ ਨਜ਼ਰ ਤਾਂ ਛੱਡੋ ਜਿਹੜਾ ਗੋਦੀ ਮੀਡੀਆ ਇੱਕ ਤਾਂ ਗੋਦੀ ਦੀ ਮੀਡੀਆ ਆਪਾਂ ਪਰਲੇ ਪਾਸੇ ਦੇਖਿਆ ਸੀ ਪੰਜਾਬ ਦੇ ਵਿੱਚ ਵੀ ਇੱਕ ਗੋਦੀ ਮੀਡੀਆ ਜਿਹੜਾ ਵੱਖ-ਵੱਖ ਲੀਡਰਾਂ ਦੀ ਗੋਦੀ 'ਚ ਬੈਠਦਾ ਤੇ ਗੋਦੀ 'ਚ ਹੀ ਘੇੜਦਾ ਆ ਹੁਣ ਉਹ ਗੋਦੀ ਦੀ ਮੀਡੀਆ ਮਰ ਗਿਆ ਉਹ ਗੋਦੀ ਮੀਡੀਆ ਪੁੱਛਦਾ ਨਹੀਂ ਵੀ ਕਿੱਥੇ ਬਣੇ ਹੋ ਬਾਈ ਤੁਸੀਂ ਤੁਸੀਂ ਮੁੰਡਿਆਂ ਨੂੰ ਲੀਡ ਕਰਨਾ ਸੀ ਦੀਪ ਸਿੱਧੂ ਜਦੋਂ ਕਿਸਾਨੀ ਅੰਦੋਲਨ ਦਾ ਇਹ ਲੀਡ ਕਰ ਰਿਹਾ ਸੀ ਨਾ ਉਸ ਟਾਈਮ ਦੀਪ ਸਿੱਧੂ ਨੂੰ ਬਹੁਤ ਕੁਝ ਪੰਡਿਆ ਭਾਨੇ ਨੇ ਬਹੁਤ ਪੰਡਿਆ ਠੀਕ ਆ ਇਹਨਾਂ ਨੇ ਬਹੁਤ ਪੰਡਿਆ ਉਹਦਾ ਸਾਥ ਨਹੀਂ ਦਿੱਤਾ ਇਹਨਾਂ ਨੇ ਬਹੁਤ ਕੁਝ ਕਿਹਾ ਤੂੰ ਲਗਜ਼ਰੀ ਲਾਈਫ ਛੱਡ ਕੇ ਆ ਗਿਆ ਤੇਰੇ ਕਿੰਨਾ ਡਾਂਗ ਦਿੱਤੀ ਸੀ ਫਲਾਣਾ ਟਮਕਾਣਾ ਕਿੰਨਾ ਗੰਦ ਆਪਾਂ ਸੁਣ ਚੁੱਕੇ ਆ ਜਦੋਂ ਦੀਪ ਲੀਡ ਕਰ ਰਿਆ ਸੀ ਉਦੋਂ ਤਾਂ ਤੁਸੀਂ ਇਹ ਗੱਲਾਂ ਕਰ ਰਹੇ ਸੀ ਹੁਣ ਦੀਪ ਹੈ ਨਹੀਂ ਹੁਣ ਕਰ ਲੋ ਲੀਡ ਹੁਣ ਕਰ ਲੋ ਆਪਣਾ ਪ੍ਰਧਾਨਗੀ ਦਾ ਚਾਹ ਪੂਰਾ ਪਰ ਹੁਣ ਤਾਂ ਗਾਇਬ ਹੋ ਗਏ ਹੁਣ ਕਰੋ ਨਾ ਹੁਣ ਪ੍ਰਧਾਨਗੀ ਦਾ ਚਾਹ ਚੂਰ ਪੂਰਾ ਭੰਨ ਲੋ ਜਾ ਕੇ ਬੈਰੀਕੇਡ ਭੰਨੋ ਕਿਉਂ ਨਹੀਂ ਬੰਨਦੇ ਕਿਉਂ ਨਹੀਂ ਖੜਦੇ ਉੱਥੇ ਅੱਗੇ ਜਾ ਕੇ ਦੀਪ ਸਾਡਾ ਭਰਾ ਉਸ ਟਾਈਮ ਕੱਲਾ ਚਾਰ ਜਾਨੇ ਪੰਜ ਜਾਨੇ ਉਹਦੇ ਨਾਲ ਹੁੰਦੇ ਸੀ ਬੈਰੀਕੇਡ ਬਾਅਦ ਚ ਟੁੱਟਦਾ ਸੀ ਉਹ ਪਰਲੇ ਪਾਸੇ ਪਹਿਲਾਂ ਹੋ ਜਾਂਦਾ ਸੀ ਤੇ ਉਹ ਉਹਨੂੰ ਦੇਖ ਕੇ ਮੁੰਡਿਆਂ ਨੂੰ ਐਸਾ ਜੋਸ਼ ਆਉਂਦਾ ਸੀ ਵੀ ਸਾਡਾ ਸ਼ੇਰ ਉਹ ਜਾਂਦਾ ਬੂਗਦਾ ਹੋਇਆ ਬੈਰੀਕੇਡ ਦੇ ਪਰਲੇ ਪਾਸੇ ਨੂੰ ਠੀਕ ਆ ਉਹ ਬੈਰੀਕੇਡਾਂ ਦੇ ਵਿੱਚੋਂ ਦੀ ਐ ਨੰਗ ਜਾਂਦਾ ਹੁੰਦਾ ਸੀ ਤੇ ਸਾਡੇ ਨੌਜਵਾਨ ਉਹਦੇ ਪਿੱਛੇ ਪਿੱਛੇ ਸੀ ਕਿਉਂ ਨੌਜਵਾਨਾਂ ਨੇ ਲੀਡਰ ਨੂੰ ਦੇਖਣਾ ਕੋਈ ਯਾਰ ਸਾਡਾ ਲੀਡਰ ਉਹ ਪਹੁੰਚ ਗਿਆ ਜਦੋਂ ਤੁਹਾਡਾ ਲੀਡਰ ਤੁਹਾਨੂੰ ਪਰਲੇ ਪਾਸੇ ਦਿਖਦਾ ਨਾ ਤੇ ਤੁਸੀਂ ਫਿਰ ਤੁਸੀਂ ਨਹੀਂ ਪ੍ਰਵਾਹ ਮਾਰਦੇ ਸਾਡੇ ਮੁੰਡੇ ਉੱਥੇ ਜੁੱਤੀਆਂ ਖਾ ਰਹੇ ਨੇ ਯਾਰ ਉਹ ਡਾਂਗਾ ਮਾਰ ਰਹੇ ਨੇ ਸਾਡੇ ਮਤਲਬ ਤੁਸੀਂ ਲੱਖੇ ਚਦਾਨੇ ਨੂੰ ਲੱਖੇ ਚਦਾਨੇ ਨੂੰ ਲੀਡਰ ਮੰਨ ਰਹੇ ਹੋ ਤੁਸੀਂ ਯਾਰ ਗੱਲ ਇਹ ਨਹੀਂ ਹੈ ਲੀਡਰ ਬਣਨ ਦੀ ਕੋਸ਼ਿਸ਼ ਤਾਂ ਹੈ ਨਾ ਇਹਨਾਂ ਨੇ ਕੀਤੀ ਨਾ ਦੀਪ ਸਿੱਧੂ ਨੂੰ ਮਸਤੋਆਣਾ ਮੀਟਿੰਗ ਦੇ ਵਿੱਚ ਕੀ ਕੁਝ ਨਹੀਂ ਬੋਲਿਆ ਤੁਹਾਨੂੰ ਜੇ ਤੁਹਾਡੇ ਤੱਕ ਮੇਰੀ ਇੰਟਰਵਿਊ ਪਹੁੰਚ ਗਈ ਹੋਵੇ ਜਿਹੜੀ ਮੈਂ ਮੱਖੂ ਦੇ ਨਾਲ ਕਰਕੇ ਆਇਆ ਜੀ ਬਿਲਕੁਲ ਠੀਕ ਆ ਮੱਖੂ ਚਲੋ ਮੇਰਾ ਖੈਰ ਮੱਖੂ ਵਰੋਧਿਆ ਪਰ ਮੈਂ ਕਹਿੰਨਾ ਉਹਦੀ ਪਿੱਟ ਸੁਣਦੀ ਆ ਘੱਟੋ ਘੱਟ ਉਹਨੇ ਸੱਚ ਬੋਲਿਆ ਮੇਰੀ ਇੰਟਰਵਿਊ ਤੇ ਮੇਰੇ ਕੈਮਰਾ ਤੇ ਸੱਚ ਬੋਲ ਗਿਆ ਠੀਕ ਆ ਉਹ ਦੱਸ ਗਿਆ ਕਿ ਮਸਤੋਆਣਾ ਮੀਟਿੰਗ ਦੇ ਅੰਦਰ ਕੀ ਕੋਸ਼ਿਸ਼ ਨਹੀਂ ਕੀਤਾ ਗਿਆ ਦੀਪ ਸਿੱਧੂ ਨੂੰ ਥੱਲੇ ਡੇਗਣ ਵਾਸਤੇ ਇਹ ਉਹੀ ਟੀਮ ਆ ਸਾਰੀ ਜਿਨ੍ਹਾਂ ਨੇ ਦੀਪ ਸਿੱਧੂ ਨੂੰ ਗੱਦਾਰ ਘੋਸ਼ਿਤ ਕੀਤਾ ਹੁਣ ਤਾਂ ਹੈ ਨਹੀਂ ਨਾ ਦੀਪ ਹੁਣ ਹੋ ਜਾ ਲੀਡਰ ਸਾਹਮਣੇ ਖਾ ਲਓ ਹਿੱਕ ਤੇ ਗੋਲੀਆਂ ਕਿਉਂ ਨਹੀਂ ਖਾਂਦੇ ਉੱਥੇ ਕਿਉਂ ਨਹੀਂ ਹੁੰਦੇ ਮੂਰੇ ਸਾਡੇ ਮੁੰਡੇ ਮਰਨ ਨੂੰ ਮੂਰੇ ਕਰਵਾਏ ਹੋਏ ਨੇ ਪਹਿਲਾਂ ਸਾਡਾ ਲੀਡਰ ਮਰ ਗਿਆ ਹੁਣ ਸਾਡੇ ਮੁੰਡੇ ਮਰਦੇ ਪਏ ਨੇ ਤੇ ਤੁਸੀਂ ਗੁੱਡਾਂ 'ਚ ਬੜੇ ਹੋ ਯਾਰ ਅੱਛਾ ਮੈਂ ਬਾਕੀ ਸਵਾਲ ਬਾਅਦ ਕਰਾਂਗਾ ਗਾਇਬ ਕਿੱਥੇ ਨੇ ਗਾਇਬ ਹੋਣਾ ਕਿਉਂ ਪਿਆ ਇਹ ਵੀ ਬੜਾ ਸਵਾਲ ਹੈ ਨਾ ਕਿਉਂ ਹੋਇਆ ਇੱਕ ਇੱਕ ਤਸਵੀਰ ਵੀਡੀਓ ਸਾਹਮਣੇ ਆਈ ਸੀ ਜਿਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਹੁਣ ਜਿਹੜਾ ਲੱਗਿਆ ਹੋਇਆ ਹੈ ਉੱਥੇ ਕੁਝ ਨੌਜਵਾਨ ਜਿਹੜੇ ਨੇ ਕਿ ਸਾਂਨੀਂਦੋਲੇ ਦੇ ਵਿੱਚ ਮੌਜੂਦ ਨਹੀਂ ਉਹ ਖੇਪੜ ਗਏ ਸੀ ਲੱਕੇਛਾ ਡੜ ਦੇ ਨਾਲ ਹੋਇਆ ਕਿ ਜਵਾਨਾਂ ਨੇ ਸਵਾਲ ਪੁੱਛੇ ਠੀਕ ਆ ਸਵਾਲ ਪੁੱਛੇ ਹੋਇਆ ਕਿ ਸਾਨੂੰ ਉੱਥੇ ਹੀ ਪੋਕ ਲੈਣਾ ਚਾਹੀਦੀਆਂ ਬਾਰਡਰ ਤੇ ਪੋਕ ਲਾਈਨ ਮਸ਼ੀਨ ਚਾਹੀਦੀਆਂ ਕਿ ਬਾਰਡਰ ਬਹੁਤ ਜ਼ਿਆਦਾ ਮਜ਼ਬੂਤ ਨੇ ਭੰਣੇ ਨੇ ਤੇ ਪੋਕ ਲੈਣਾ ਚਾਹੀਦੀਆਂ ਨੇ ਪੋਕ ਲੈਣਾ ਆ ਵੀ ਗਈਆਂ ਉਹ ਰਾਜ ਜੋ ਪੰਜਾਬ ਪੁਲਿਸ ਦੀ ਤੇ ਪੰਜਾਬ ਦੇ ਸੀਐਮ ਦੀ ਧੋਗਲੀ ਨੀਤੀ ਆ ਇੱਕ ਪਾਸੇ ਤਾਂ ਕਹਿੰਦੇ ਆ ਕਿ ਅਸੀਂ ਜੀ ਮੁੰਡੇ ਨਹੀਂ ਮਰਨ ਦੇਵਾਂਗੇ ਦੂਜੇ ਪਾਸੇ ਤੁਸੀਂ ਰਾਜ ਮਸ਼ੀਨਾਂ ਡੱਕਦੇ ਹੋ ਸਾਡੀਆਂ ਜੇ ਅਸੀਂ ਬਾਰਡਰ ਤੋੜ ਤੁਸੀਂ ਸਾਨੂੰ ਸਾਥ ਤਾਂ ਨਹੀਂ ਦੇ ਰਹੇ ਹੋ ਜੇ ਮੁੰਡੇ ਸਾਡੇ ਬਾਰਡਰ ਤੋੜਨ ਨੂੰ ਆਪਣੀਆਂ ਮਸ਼ੀਨਾਂ ਆਪਣੇ ਘਰੋਂ ਤੋਂ ਲੈ ਕੇ ਆ ਰਹੇ ਨੇ ਅੱਧੇ-ਅੱਧੇ ਕਰੋੜ ਦੀਆਂ ਮਸ਼ੀਨਾਂ ਨੇ ਉਹ 7 6 70 70 ਲੱਖ ਦੀਆਂ ਮੁੰਡੇ ਫਿਰ ਵੀ ਦਾਦੇ ਲਾ ਰਹੇ ਨੇ ਉਹ ਮਸ਼ੀਨਾਂ ਰਾਤ ਚ ਡੱਕ ਲਈ ਪੁਲਿਸ ਨੇ ਪੁਲਿਸ ਡੱਕ ਕੇ ਮਸ਼ੀਨ ਲੈ ਗਈ ਤੇ ਉਹ ਮਸ਼ੀਨ ਛਡਾਉਣ ਵਾਸਤੇ ਮੁੰਡਿਆਂ ਨੇ ਸਾਡੇ ਦੇ ਮੂਹਰੇ ਉਧਾਰਨਾ ਲਾਤਾ ਉਸ ਧਰਨੇ ਦੇ ਵਿੱਚ ਪਹੁੰਚਦਾ ਲੱਖਾ ਸਦਾਨਾ ਉੱਥੇ ਵੀਡੀਓ ਪੈਂਦੀ ਆ ਜਾਂ ਜੋ ਵੀ ਹੁੰਦਾ ਉਹ ਵੀਡੀਓਜ਼ ਆਪਣੇ ਕੋਲ ਆਈਆਂ ਨੇ ਉਹ ਵੀਡੀਓ ਤੋਂ ਬਾਅਦ ਜਦੋਂ ਇਹ ਉੱਥੋਂ ਦੀ ਜਾਣ ਲੱਗਦਾ ਉਹ ਬਹਿਸ ਜਿਹੜੀ ਹੁੰਦੀ ਆ ਮੁੰਡੇ ਕਹਿੰਦਾ ਯਾਰ ਤੂੰ ਵੀਡੀਓ ਪਾ ਕੇ ਕਿੱਧਰ ਨੂੰ ਨਿਕਲ ਚੱਲੇ ਆ ਇੱਥੇ ਬੈਠ ਸਾਡੇ ਨਾਲ ਧਰਨਾ ਲਾ ਇੱਥੇ ਤੇ ਉਹ ਇਹ ਕਹਿੰਦਾ ਵੀ ਮੈਂ ਇੱਥੇ ਕਿੱਥੇ ਰੂੰਗਾ ਇੱਥੇ ਕਿੱਥੇ ਬੈਠਾਂਗੇ ਇਸ ਤਰੀਕੇ ਨਾਲ ਲੱਖੇ ਸਿਧਾਨੇ ਦੀ ਉਹਨਾਂ ਦੇ ਨਾਲ ਇੱਕ ਬਹਿਸ ਦੀ ਵੀਡੀਓ ਹੈਗੀ ਆ ਉਸ ਤੋਂ ਬਾਅਦ ਉਸੇ ਵੀਡੀਓ ਦੇ ਵਿੱਚ ਕੰਟੀਨਿਊ ਅੱਗੇ ਚੱਲ ਕੇ ਗੋਲੀਆਂ ਚਲਦੀਆਂ ਨੇ ਉਹ ਮੁੰਡੇ ਬਹਿਸ ਦਾ ਬਹਿਸ ਵੱਧ ਜਾਂਦੀ ਆ ਬਹਿਸ ਤਿੱਖੀ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਠਾ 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 ਮੇਰੇ ਖਿਆਲ ਨਾਲ ਜੜੀਆਂ ਅਲੱਗ-ਅਲੱਗ ਵੀਡੀਓਜ਼ ਆ ਉੱਚ 8 ਤੋਂ 10 ਗੋਲੀਆਂ ਸੁਣਨ ਨੂੰ ਮਿਲਦੀਆਂ ਕੋਈ ਕਹਿੰਦਾ ਉੱਥੇ ਪਟਾਕੇ ਚੱਲ ਰਹੇ ਸੀ ਵੀ ਉਹਦੇ ਕਿਤੇ ਕਿਦੇ ਬੁੜੇ ਦਾ ਵਿਆਹ ਤਰਿਆ ਸੀ ਜਿਹੜਾ ਉੱਥੇ ਪਟਾਕੇ ਚੱਲਦੇ ਸੀ ਅੱਧੀ ਰਾਤ ਨੂੰ ਉੱਥੇ ਧਰਨਾ ਲਾਈ ਬੈਠੇ ਸੀ ਮੁੰਡੇ ਤੇ ਕੋਈ ਕਹਿੰਦਾ ਜੀ ਉਹ ਲੱਖੇ ਸਧਾਨੇ ਤੇ ਗੋਲੀਆਂ ਮਾਰਤੀਆਂ ਜੇ ਲੱਖੇ ਸਧਾਨੇ ਤੇ ਗੋਲੀਆਂ ਮਾਰੀਆਂ ਤੇ ਫਿਰ ਲੱਖੇ ਸਧਾਨੇ ਨੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕਰਾਇਆ ਐਫ ਆਈ ਆਰ ਕਿਉਂ ਨਹੀਂ ਕਰਾਈ ਸਾਹਮਣੇ ਆ ਜਾਂਦਾ ਨਾ ਦਿਖਾ ਦਿੰਦਾ ਤੇ ਮੇਰੇ ਸੱਟ ਲੱਗੀ ਹੈ ਉਸੇ ਵੀਡੀਓ ਦੇ ਵਿੱਚ ਚੱਲਦੀ ਵੀਡੀਓ ਦੇ ਵਿੱਚ ਮੁੰਡੇ ਕਹਿ ਰਹੇ ਨੇ ਇਹ ਲੱਖੇ ਸਧਾਨੇ ਦੇ ਬੰਦੇ ਨੇ ਜਿਹੜੇ ਗੋਲੀਆਂ ਚਲਾ ਰਹੇ ਨੇ ਲੱਖੇ ਸ ਇਹ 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 ਆਪ ਜੇ ਇਹਦੇ ਤੇ ਗੁਲੀਆਂ ਚੱਲੀਆਂ ਇੰਨੇ ਕਿਉਂ ਨਹੀਂ ਰਿਪੋਰਟ ਕਰਾਈ ਉਹ ਮੁੰਡੇ ਗਾਇਬ ਹੋ ਚੁੱਕੇ ਨੇ ਉਹ ਮੁੰਡੇ ਨਹੀਂ ਪਤਾ ਕਿੱਥੇ ਹੈਗੇ ਨੇ ਉਹ ਸਾਰੀ ਵੀਡੀਓ ਤੇ ਲੀਪਾ ਪੋਤੀ ਚੱਲ ਰਹੀ ਆ ਉਹਨੂੰ ਦੱਬਣ ਦੀ ਪੂਰੀ ਪੂਰੀ ਕੋਸ਼ਿਸ਼ ਆ মিডিਆ ਪੰਜਾਬ ਦਾ মিডিਆ ਜਿਹੜਾ ਆਪਣੇ ਆਪ ਨੂੰ ਆਜ਼ਾਦ ਖਿਆਲ মিডিਆ ਆਪਣੇ ਆਪ ਨੂੰ ਕ੍ਰਾਂਤੀਕਾਰੀ মিডিਆ ਲੱਲਾ ਭੱਬਾ মিডিਆ ਇਹ ਮਰਗੇ ਨੇ ਸਾਰੇ ਕਿਸਾਨੀ ਅੰਦੋਲਨ ਚੱਲਦੇ ਅੰਦੋਲਨ ਦੇ ਵਿੱਚ ਮੁੰਡਿਆਂ ਤੇ ਗੁਲੀਆਂ ਚੱਲੀਆਂ ਚਾਹੇ ਲੱਖਾ ਸਿਧਾਨੇ ਤੇ ਚੱਲੀਆਂ ਚਾਹੇ ਦੂਜੇ ਮੁੰਡਿਆਂ ਤੇ ਚੱਲੀਆਂ ਜਿਹਦੇ ਤੇ ਵੀ ਚੱਲੀਆਂ ਪਰ ਉਹ ਕਿਸਾਨੀ ਦੇ ਨਾਲ ਜੁੜੇ ਲੋਕ ਨੇ ਮੈਂ ਕਹਿੰਦਾ ਜੇ ਲੱਖਾ ਸਿਧਾਣਾ ਦੀ ਵੀ ਗੋਲੀਆਂ ਚੱਲੀਆਂ ਨਾ ਤੇ ਦੁਰਫਿਡੇ ਮੂਹਾਂ ਉਹ ਮੁੰਡਿਆਂ ਦਾ ਛੱਤਰ ਪੈਣੇ ਚਾਹੀਦੇ ਨੇ ਪਰ ਜੇ ਲੱਖਾ ਸਿਧਾਣਾ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਜਾਂ ਉਹਦੇ ਬਾਡੀਗਾਰਡ ਵੱਲੋਂ ਗੋਲੀਆਂ ਚਲਾਈਆਂ ਫਿਰ ਛੱਤਰ ਨਹੀਂ ਪੈਣੇ ਚਾਹੀਦੇ ਜਿਹੜੇ ਮੈਂ ਕਹਾਂਗਾ ਕੁਝ ਮੈਂ ਕਿ ਤਕਰੀਬਨ ਦੇਖਦੇ ਆ ਸੀ ਲੱਖੇ ਸਿਧਾਣੇ ਦੀ ਹਰ ਮੂਮੈਂਟ ਤੇ ਸੋਸ਼ਲ ਮੀਡੀਆ ਦੇ ਜਿਹੜੇ ਚੈਨਲਸ ਨੇ ਕੁਝ ਚੈਨਲ ਸੀ ਉਹਨਾਂ ਦੀ ਨਜ਼ਰ ਹੁੰਦੀ ਹੈ ਪਰ ਇਹ ਇਨਸੀਡੈਂਟ ਉਹਨਾਂ ਦੀ ਨਜ਼ਰ ਵਿੱਚ ਨਹੀਂ ਆਇਆ ਕਮਾਲ ਦੀ ਗੱਲ ਆ ਨਾ ਐਡਾ ਵੱਡਾ ਇਨਸੀਡੈਂਟ ਆ ਗੋਲੀਆਂ ਚੱਲ ਗਈਆਂ ਪੰਜਾਬ ਦੀ ਧਰਤੀ ਤੇ ਇੱਕ ਗੋਲੀ ਚੱਲ ਜੇ ਤਾਂ ਹਹਾਕਾਰ ਮਚੀ ਹੁੰਦੀ ਆ 8 ਤੋਂ 10 ਗੋਲੀਆਂ ਆਰਾਊਂਡ ਫਾਇਰ ਹੋਏ ਨੇ ਉਹ ਵੀ ਕਿਸਾਨ ਅੰਦੋਲਨ ਦੇ ਵਿੱਚ ਉਹ ਵੀ ਉਹਨਾਂ ਲੋਕਾਂ ਵੱਲੋਂ ਜਿਹੜੇ ਉਹਦਾ ਹਿੱਸਾ ਬਣਨ ਆਏ ਹੋਏ ਨੇ ਜਿੰਨੀ ਕ੍ਰਾਂਤੀਕਾਰੀ মিডিਆ ਇੱਕ ਹੀ ਮਰ ਗਈ ਇਹ ਕ੍ਰਾਂਤੀਕਾਰੀ মিডিਆ ਕੀ ਇਹਨਾਂ ਨੂੰ ਸੱਪ ਲੜ ਗਿਆ ਇਹਨਾਂ ਦੀ ਜੀਭ ਤੇ ਕਿਹੜੀਆਂ ਖੁੱਡਾਂ 'ਚ ਵੜੇ ਨੇ ਉਹ ਤਾਂ ਤੁਸੀਂ ਸੱਚ-ਸੱਚ ਕੂਕਦੇ ਹੋ ਹੁਣ ਹੁਣ ਕੱਢੋ ਇਹਦਾ ਸੱਚ ਕਿੱਥੇ ਵੜੇ ਹੋ ਕਿਹੜੀਆਂ ਖੁੱਡਾਂ 'ਚ ਵੜੇ ਹੋ ਤੁਸੀਂ ਤਾਂ ਲਿਪਾ-ਬੁਤੀ ਕਰ ਰਹੇ ਹੋ ਇਸ ਚੀਜ਼ ਦੀ ਲਿਪਾ-ਬੁਤੀ ਜੇ ਉੱਥੇ ਆਪਣੇ ਮੁੰਡੇ ਮਰ ਜਾਂਦੇ ਮੈਂ ਇਹ ਨਹੀਂ ਕਹਿੰਦਾ ਕਿ ਲੱਖਾ ਸਿਧਾਣਾ ਗਲਤ ਆ ਜਾਂ ਆਪਣੇ ਮੁੰਡੇ ਗਲਤ ਆ ਜੇ ਲੱਖਾ ਸਿਧਾਣਾ ਦੀ ਸਾਈਡ ਤੋਂ ਮੁੰਡੇ ਮਰਦੇ ਤਾਂ ਵੀ ਪੰਜਾਬ ਦਾ ਨੁਕਸਾਨ ਸੀ ਜੇ ਜਿਹੜੇ ਵਿਰੋਧੀ ਮੁੰਡੇ ਉੱਥੇ ਸਵਾਲ ਜਵਾਬ ਕਰ ਰਹੇ ਸੀ ਜੇ ਉਹ ਮੁੰਡੇ ਉੱਥੇ ਮਰ ਜਾਂਦੇ ਫੇਰ ਕੀ ਦਾ ਨੁਕਸਾਨ ਸੀ ਸਾਡਾ ਹੀ ਪੰਜਾਬੀਆਂ ਦਾ ਨੁਕਸਾਨ ਸੀਗਾ ਪਰ ਸਵਾਲ ਇਹ ਆ ਨਾ ਭਈ ਹਾਂ ਸਵਾਲ ਇਹ ਹੈ ਵੀ ਆਪਸ ਦੇ ਵਿੱਚ ਗੋਲੀਆਂ ਚੱਲਣ ਦਾ ਮਤਲਬ ਕੀ ਹੈ ਤੇ ਇਹ ਗੱਲ ਬਾਹਰ ਵੀ ਨਹੀਂ ਦੱਸੋ ਕੋ ਮੁੰਡੇ ਤਾਂ ਸਵਾਲ ਪੁੱਛ ਰਹੇ ਸੀਗੇ ਹਾਂ ਠੀਕ ਆ ਸਵਾਲ ਪੁੱਛ ਰਹੇ ਸੀ ਵੀ ਤੂੰ ਸਾਡਾ ਲੀਡਰ ਹੈ ਤੂੰ ਆਇਆ ਹੈ ਤੇ ਤੂੰ ਬੈਠ ਸਾਡੇ ਨਾਲ ਨਾਲੇ ਤਾਂ ਆਪ ਕਹਿੰਦੇ ਨੇ ਨਾ ਸਵਾਲ ਪੁੱਛੋ ਹਾਂ ਸਵਾਲ ਪੁੱਛੋ ਤੇ ਉਹ ਸਵਾਲ ਪੁੱਛ ਰਹੇ ਨੇ ਉਹ ਮੁੰਡੇ ਦੇਖੋ ਜਿੰਨੇ ਸਵਾਲ ਪੁੱਛਣਾ ਹੁੰਦਾ ਗੋਲੀਆਂ ਨਹੀਂ ਮਾਰਦਾ ਹੁੰਦਾ ਠੀਕ ਆ ਉਹ ਮੁੰਡੇ ਸਵਾਲ ਜਵਾਬ ਕਰ ਰਹੇ ਨੇ ਉਹ ਸਵਾਲ ਜਵਾਬ ਤਿੱਖੇ ਹੋ ਜਾਂਦੇ ਨੇ ਬਹਿਸ ਵੱਧ ਜਾਂਦੀ ਆ ਫਿਰ ਉੱਥੇ ਕਿਤੇ ਥੋੜੀ ਖੈਬਰਬਾਜ਼ੀ ਹੁੰਦੀ ਆ ਉਸ ਤੋਂ ਬਾਅਦ ਉਸੇ ਵੀਡੀਓ ਚ ਗੋਲੀਆਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਇਹ ਕਲੀਅਰ ਤਾਂ ਨਹੀਂ ਹੈ ਕਿ ਗੋਲੀਆਂ ਚਲਾ ਕੋਣ ਰਿਹਾ ਕਿਉਂਕਿ ਗੋਲੀਆਂ ਚਲਾਣ ਵਾਲੇ ਦਾ ਹੱਥ ਨਹੀਂ ਸਾਹਮਣੇ ਆਇਆ ਪਰ ਆਵਾਜ਼ ਪਰ ਉੱ ਤੇ ਨਾਲੇ ਬੋਲਿਆ ਵੀ ਕਿਸੇ ਨੇ ਵਿੱਚੋਂ ਕੋਈ ਐਡਾ ਬੇਵਕੂਫ ਨਹੀਂ ਹੈਗਾ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਨੇ ਨਾ ਅਲੱਗ-ਅਲੱਗ ਕਿ ਉੱਥੇ ਪਟਾਕੇ ਚੱਲ ਰਹੇ ਸੀ ਐਡਾ ਜਵਾਬ ਕੋਈ ਨਹੀਂ ਆ ਇੱਥੇ ਸਾਰੇ ਸਿਰੇ ਦੇ ਸ਼کاری ਨੇ ਸਾਰਿਆਂ ਨੂੰ ਪਤਾ ਕਿ ਪਟਾਕੇ ਕੀ ਹੁੰਦੇ ਨੇ ਇਹ ਤੁਸੀਂ ਜਾ ਕੇ ਨਾ ਪਰਲੇ ਪਾਸੇ ਗੰਗਾ ਪਾਰ ਜਮਣਾਪਰ ਉਧਰ ਲੋਕਾਂ ਨੂੰ ਦੱਸੋ ਉਹ ਵੀ ਹਾਲੇ ਕੱਟੇ-ਕੁੱਟੇ ਚਲਾਣਦੇ ਉਹ ਵੀ ਆਦਿ ਉਹਨਾਂ ਨੂੰ ਵੀ ਪਤਾ ਕਿ ਪਟਾਕੇ ਕੀ ਹੁੰਦੇ ਨੇ ਤੇ ਪਟਾ ਉਹ ਗੋਲੀਆਂ ਕੀ ਹੁੰਦੀਆਂ ਨੇ ਰੌਂਦ ਕਿਦਾਂ ਇਹ ਬੇਵਕੂਫ ਬਣਾ ਰਹੇ ਨੇ ਠੀਕ ਆ ਗੱਲ ਇਹ ਆ ਵੀ ਉਸ ਗੱਲਬਾਤ ਦੇ ਵਿੱਚ ਗੋਲੀਆਂ ਚੱਲਦੀਆਂ ਪ੍ਰਸ਼ਾਸਨ ਵੀ ਸੋ ਗਿਆ ਜੇ ਉੱਥੇ ਨੁਕਸਾਨ ਹੁੰਦਾ ਤੇ ਡਾ ਵੱਡਾ ਨੁਕਸਾਨ ਸੀਗਾ ਇਹ ਕਿਸਾਨੀ ਅੰਦੋਲਨ ਦਾ ਅਚ ਤੁਸੀਂ ਐਸੀ ਸਾਡੀ ਪਿਛਲੀ ਗੱਲਬਾਤ ਦੇ ਵੀ ਤੁਸੀਂ ਗੱਲ ਕਹੀ ਸੀ ਵੀ ਲੱਖੇ ਛਿਦਾਨੇ ਨਹੀਂ ਇੱਕ ਇੰਟਰਵਿਊ ਦੇ ਵਿੱਚ ਗੱਲ ਕਹੀ ਹੈ ਦੀਪ ਸਿੱਧੂ ਬਾਰੇ ਬਈ ਲਗਜ਼ਰੀ ਲਾਈਫ ਛੱਡ ਕੇ ਆ ਗਿਆ ਤੇਰੇ ਕਿਹੜਾ ਡਾਂਗ ਦਿੱਤੀ ਸੀ ਕਿਸੇ ਨੇ ਉਹ ਵੀਡੀਓ ਹੈਗੀ ਆ ਹਾਂ ਵੀਡੀਓ ਹੈਗੀ ਆ ਚੱਲੀ ਵੀ ਆ ਉਹ ਪਰ ਕਈਆਂ ਨੇ ਕਿਹਾ ਵੀ ਇਹ ਗੱਲ ਜਿਹੜੀ ਹੈਗੀ ਹੈ ਉਸਨੇ ਸੋਨੀਆ ਮਾਨ ਨੂੰ ਕਹੀ ਸੀ ਦੀਪ ਸਿੱਧੂ ਨੂੰ ਨਹੀਂ ਕਹੀ ਜੇ ਸੋਨੀਆ ਮਾਨ ਨੂੰ ਇਹ ਗੱਲ ਕਹੀ ਸੀ ਫਿਰ ਤਾਂ ਫਿੱਟੇ ਮੂੰਹ ਆ ਇੱਕ ਬੀਬੀ ਵਾਸਤੇ ਚਾਹੇ ਕਿ ਅਸੀਂ ਸੋਨੀਆ ਮਾਨ ਨੂੰ ਨਹੀਂ ਉਹ ਕਾਮਰੇਡ ਵਿਚਾਰਤਾਰਾ ਦੇ ਨੇ ਅਸੀਂ ਪਿਓਰਲੀ ਸਿੱਖ ਵਿਚਾਰਤਾਰਾ ਦੇ ਆ ਸਾਡੀ ਵਿਚਾਰਤਾਰਾ ਨਹੀਂ ਮਿਲਦੀ ਪਰ ਫੇਰ ਵੀ ਅਸੀਂ ਇਹ ਲਫ਼ਜ਼ ਇੱਕ ਕੁੜੀ ਵਾਸਤੇ ਵਰਤੀਏ ਤਾਂ ਸਾਡੇ ਤਾਂ ਡੁੱਬ ਕੇ ਮਰਨ ਵਾਲੀ ਗੱਲ ਆ ਤੇ ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਸੋਨੀਆ ਮਾਨ ਵਾਸਤੇ ਵਰਤੀ ਆ ਜੇ ਦੀਪ ਸਿੱਧੂ ਵਾਸਤੇ ਵਰਤੀਏ ਫੇਰ ਤਾਂ ਸ਼ਰਮ ਦੀ ਗੱਲ ਹੈਗੀ ਆ ਪਰ ਜੇ ਸੋਨੀਆ ਮਾਨ ਵਾਸਤੇ ਵਰਤੀ ਹੈ ਨਾ ਫੇਰ ਤਾਂ ਦੌਰ ਫਟੇ ਮੂੰਹ ਫੇਰ ਤਾਂ ਲਾਣਤਾ ਦੀ ਕੋਈ ਅੰਤ ਹੀ ਨਹੀਂ ਆ ਫੇਰ ਤਾਂ ਯਾਰ ਤੁਸੀਂ ਐਡੇ ਨੀਚ ਐਡੇ ਗਲੀਜ ਹੋ ਗਏ ਹੋ ਕਿ ਤੁਸੀਂ ਇੱਕ ਤੀਵੀਂ ਵਾਰ ਇਹ ਗੱਲ ਕਹਿ ਰਹੇ ਹੋ ਕਿ ਤੂੰ ਲਗਜ਼ਰੀ ਲਵ ਛੱਡ ਕੇ ਆਈਆਂ ਤੇ ਤੇਰੇ ਕਿਹੜਾ ਡਾਂਗ ਦਿੱਤੀ ਸੀ ਦੌਰ ਫਿੱਟੇ ਮੂੰਹ ਤੁਹਾਡੇ ਫੇਰ ਤਾਂ ਇਹ ਤਾਂ ਯਾਰ ਆ ਜਿਵੇਂ ਕੋਈ ਝੂਟ ਦੇ ਪੈਰ ਨਹੀਂ ਹੁੰਦੇ ਇੱਕ ਝੂਟ ਨੂੰ ਲਗਾਉਣ ਵਾਸਤੇ ਸੋ ਝੂਟ ਬੋਲਣੇ ਪੈਂਦੇ ਆ ਇਹ ਉਹੀ ਆ ਸ਼ਾਇਦ ਉਹਨਾਂ ਦੇ ਜਿਹੜੇ ਚਾਹਵਾਨ ਨੇ ਜਾਂ ਉਹਨਾਂ ਦੇ ਸ਼ੁਭਚਿੰਤਕ ਨੇ ਲੱਖੇ ਸਿਧਾਨੇ ਦੇ ਉਹ ਹੋਰ ਪੇਠਾ ਗੋਲ ਕਰਨ ਨੂੰ ਫਿਰਦੇ ਨੇ ਤੇ ਇਹ ਇਹ ਜਿਹਦਾ ਅੰਮ੍ਰਿਤਪਾਲ ਦੇ ਸ਼ੋਭ ਚਿੰਤਕਾਂ ਨੇ ਲੋਕਾਂ ਨੂੰ ਗਾਲਾਂ ਦੇ ਕੇ ਅੰਮ੍ਰਿਤਪਾਲ ਦੇ ਖਿਲਾਫ ਕੀਤਾ ਇਹ ਸ਼ੋਭ ਚਿੰਤਕ ਨਾ ਇਹ ਵੀਡੀਓ ਡੋਬਦੇ ਹੁੰਦੇ ਨੇ ਇਹ ਤਾਂ ਲੱਖੇ ਸਧਾਨੇ ਦੀ ਵੀਡੀਓ ਚਪਟੇ ਪਾਰੇ ਨੇ ਇਹ ਤਾਂ ਜੇ ਲਦੀਪ ਸਿੱਧੂ ਤੋਂ ਹਟਾ ਕੇ ਸੋਨੀਆ ਮਾਨ ਤੇ ਲਿਆ ਰਹੇ ਨੇ ਫਿਰ ਤਾਂ ਉਹਦੀ ਵੀਡੀਓ ਚਪਟੇ ਪਾਰੇ ਨੇ ਅਸਲ ਲੱਖੇ ਸਧਾਨੇ ਨੂੰ ਕੋਈ ਸਨੇਹਾ ਦੇਣਾ ਚਾਹੁੰਗੇ ਕੀ ਇਸ ਮੌਕੇ ਤੇ ਕੀ ਹੋਣਾ ਚਾਹੀਦਾ ਦੇਖੋ ਵਿਰੋਧ ਸਵਾਲ ਜਵਾਬ ਤਿੱਖੇ ਸਵਾਲ ਇਹ ਚੀਜ਼ਾਂ ਵੱਖ ਨੇ ਵੀਰ ਉਦੋਂ ਬੜੀ ਇਹ ਖਿੱਚ ਤਾਣ ਸੀ ਜਦੋਂ ਦੀਪ ਸਿੱਧੂ ਸੀਗਾ ਕਿਉਂਕਿ ਦੀਪ ਸਿੱਧੂ ਇੱਕ ਮੈਂ ਕਹਾਂਗਾ ਬਿਲਕੁਲ ਨਵਾਂ ਉਠਿਆ ਜਵਾਬ ਸੀਗਾ ਇੱਕਦਮ ਆ ਕੇ ਉਹ ਕਾਬਜ਼ ਹੋ ਗਿਆ ਉਹਨੇ ਨੌਜਵਾਨੀ ਨੂੰ ਆਪਣੇ ਨਾਲ ਜੋੜ ਲਿਆ ਤੇ ਉਹ ਸਟੇਜਾਂ ਤੇ ਇਹਨਾਂ ਦੇ ਭਾ ਦੇ ਕਾਬਜ਼ ਹੋ ਗਿਆ ਇਹਨਾਂ ਦੀਆਂ ਸਟੇਜਾਂ ਖੋਈਆਂ ਗਈਆਂ ਉੱਥੇ ਇੱਕ ਬੜੀ ਜੋ ਬੜੀ ਜ਼ਬਰਦਸਤ ਜਦੋਜਹਲ ਚੱਲ ਰਹੀ ਸੀ ਲੀਡਰਸ਼ਿਪ ਦੀ ਉਸੇ ਲੀਡਰਸ਼ਿਪ ਦੀ ਜਦੋਜਹਲ ਦੇ ਲਈ ਮਸਤੂਆਣਾ ਮੀਟਿੰਗ ਹੋਈ ਸੀ ਉਸ ਮੀਟਿੰਗ ਚ ਕੀ ਕੁਝ ਹੋਇਆ ਉਹ ਆਉਣ ਵਾਲੇ ਟਾਈਮ ਚ ਖੋਲਾਂਗੇ ਹੋਰ ਖੋਲਾਂਗੇ ਹਾਲੇ ਖੁੱਲਿਆ ਨਹੀਂ ਆ ਹੋਰ ਖੋਲਾਂਗੇ ਇਹ ਤਾਂ ਕਿਸਾਨੀ ਅੰਦੋਲਨ ਕਰਕੇ ਅਸੀਂ ਆਪਣਾ ਪ੍ਰੋਗਰਾਮ ਠੰਡਾ ਕੀਤਾ ਹੋਇਆ ਕਿਉਂਕਿ ਮੇਨ ਫੋਕਸ ਉਹ ਆ ਸਾਡਾ ਮੇਨ ਫੋਕਸ ਕਲੇਸ਼ ਪਾਣਾ ਨਹੀਂ ਹੈ ਪਰ ਗੱਲ ਇਹ ਆ ਕਿ ਤੁਸੀਂ ਉਸ ਟਾਈਮ ਪੂਰੀ ਖੇਚਤੂ ਕੀਤੀ ਆ ਕਿ ਦੀਪ ਲੀਡਰ ਨਾ ਬਣ ਜੇ ਹੁਣ ਤਾਂ ਦੀਪ ਹੈ ਨਹੀਂ ਹੁਣ ਬਣੋ ਲੀਡਰ ਆ ਕੇ ਹੁਣ ਸੰਭਲੋ ਸਟੇਜਾਂ ਹੁਣ ਹੋਵੋ ਮੂਰੇ ਖਾਓ ਗੋਲੀਆਂ ਕਰੋ ਮੁੰਡਿਆਂ ਨੂੰ ਲੀਡ ਜਾਓ ਪਰਲੇ ਪਾਸੇ ਪੁਆਲੂ ਪਰਚੇ ਐਨਐਸਏ ਐਨਐਸਏ ਤਾਂ ਨਹੀਂ ਲੱਗੀ ਉਹਦੀ ਤੇ ਪਰ ਐਂਡੇ ਸੇ ਤੋਂ ਘੱਟ ਵੀ ਨਹੀਂ ਉਹਦੇ ਨਾਲ ਹੋਈ ਹੁਣ ਹੋ ਜੋ ਮੁਰੇ ਹੁਣ ਕਿਉਂ ਬੜੇ ਬੈਠੇ ਹੋ ਅੰਦਰ ਜੇ ਚਲੋ ਠੀਕ ਆ ਉਥੇ ਗੋਲੀਆਂ ਚੱਲ ਗਈਆਂ ਹੋਣਗੀਆਂ ਮੈਂ ਮੈਂ ਕਹਿਣਾ ਚਲੋ ਲੱਖੇ ਸੁਧਾਣੇਵਾਲ ਨੂੰ ਗੋਲੀਆਂ ਚੱਲ ਗਈਆਂ ਹੋਣਗੀਆਂ ਦੁਆਬੀ ਨੇ ਨਹੀਂ ਕੀਤਾ ਵਿਰੋਧ ਦੁਆਬੀ ਨੂੰ ਨਹੀਂ ਮਾਰਨੂ ਫਿਰਦੇ ਲੋਕ ਦੁਆਬੀ ਤੇ ਨਹੀਂ ਹੁਣ ਹੁੰਦੇ ਐਟੈਕ ਫਿਰ ਆਪਾਂ ਕੀ ਲੁੱਕ ਗਏ ਸ਼ੰਭੂ ਸ਼ੰਭੂ ਵੀ ਜਾਏ ਆ ਚਾਰ ਪੰਜ ਵਾਰੀ ਜਾਏ ਆ ਵੀਡੀਓਜ਼ ਵੀ ਹੋ ਗਈਆਂ ਸਭ ਕੁਝ ਹੋ ਰਿਹਾ ਇਦਾਂ ਥੋੜੀ ਨਾ ਯਾਰ ਜੇ ਕਿਸੇ ਦੇ ਡਰ ਦੇ ਮਾਰੇ ਤੁਸੀਂ ਅੰਦਰ ਵੜ ਕੇ ਬਹਿਜੋਗੇ ਜੇ ਮੈਂ ਕਿਸੇ ਦੇ ਡਰ ਦੇ ਮਾਰੇ ਅੰਦਰ ਵੜ ਕੇ ਬਹਿ ਜਾਵਾਂ ਵੀ ਮੇਰੇ ਤੋਂ ਤਾਂ ਫਲਾਣੀ ਜਗ੍ਹਾ ਗੋਲੀਆਂ ਚ ਲੱਗੀਆਂ ਫਿਰ ਸਵਾਲ ਆ ਪੱਤਰਕਾਰ ਤੇ ਜੇ ਇੱਕ ਗੈਂਗਸਟਰ ਦੇ ਚਾਰ ਗੋਲੀਆਂ ਚੱਲ ਗਈਆਂ ਸਾਬਕਾ ਗੈਂਗਸਟਰ ਆ ਤੇ ਯਾਰ ਤੂੰ ਕਿਉਂ ਲੁਕਦਾ ਫਿਰਦਾ ਲੀਡ ਕਰ ਮੁੰਡਿਆਂ ਨੂੰ ਸਾਹਮਣੇ ਹੋ ਯਾਰ ਇਦਾਂ ਥੋੜੀ ਨਾ ਲੀਡਰ ਐ ਨਹੀਂ ਲੁਕਦੇ ਹੁੰਦੇ ਮੇਰਾ ਤਾਂ ਇਹੀ ਲਖੇ ਸਤਾਨੂੰ ਸੰਦੇਸ਼ ਆ ਲੀਡਰ ਐ ਨਹੀਂ ਲੁਕਦੇ ਹੁੰਦੇ ਜੇ ਚਾਰ ਗੋਲੀਆਂ ਪਹਿਲਾਂ ਵੀ ਤਾਂ ਤੇਰੇ ਤੇ ਚੱਲਦੀਆਂ ਰਹੀਆਂ ਕੀ ਹੋ ਗਿਆ ਸਾਹਮਣੇ ਹੋ ਮੁੰਡਿਆਂ ਨੂੰ ਲੀਡ ਕਰ ਹੁਣ ਲੈ ਕੇ ਜਾ ਮੁੰਡਿਆਂ ਦਿਲ ਕੋਸਣ ਨਾਲ ਗੱਲਬਾਤ ਕਰਨੀ ਬਹੁਤ ਬਹੁਤ ਧੰਨਵਾਦ ਭਾਗਤ ਸਿੰਘ ਜੀ ਆ ਬੀ ਲੇਕਿਨ ਸਵਾਲ ਵਾਕਈ ਬਹੁਤ ਵੱਡਾ ਹੈ ਕਿ ਆਖਰ ਲੱਖੇ ਸਿਧਾਣਾਂ ਚਲਦੀ ਕਿਸਾਨ ਅੰਦোলন ਦੇ ਵਿੱਚੋਂ ਆਖਰ ਅਚਨ ਚੇਤ ਕਿੱਥੇ ਗਾਇਬ ਹੋ ਗਿਆ ਤੇ ਜਿਹੜੀ ਖਿੱਚੋ ਤਾਣ ਤੀ ਯਾ ਕਿਸਾਨੀ ਅੰਦোলন ਦੇ ਵਿੱਚ ਨੌਜਵਾਨਾਂ ਦੇ ਨਾਲ ਲੱਖੇ ਸਿਧਾਣੇ ਦੀ ਜੋ ਇੱਕ ਜ਼ੁਬਾਨੀ ਟਕਰਾਰ ਹੋਈ ਸੀ ਉਸ ਦਾ ਅੰਤ ਕੀ ਹੋਇਆ ਸੀ ਉਸ ਗੱਲਬਾਤ ਦੇ ਵਿੱਚ ਇੱਕ ਨੌਜਵਾਨ ਇਹ ਵੀ ਕਹਿੰਦਾ ਹੈ ਲੱਖੇ ਸਿਧਾਣੇ ਦੇ ਬੰਦਿਆਂ ਨੇ ਗੋਲੀਆਂ ਚਲਾਈਆਂ ਨੇ ਉਹ ਸਹੀ ਹੈ ਉਹ ਗਲਤ ਹੈ ਇਹ ਗੱਲ ਸਾਫ਼ ਕਰਨੀ ਚਾਹੀਦੀ ਹੈ ਲੱਖੇ ਛਾੜਾਣੇ ਨੂੰ ਵੀ ਸਾਹਮਣੇ ਆ ਕੇ ਨਾਲੇ ਹੁਣ ਜਿਵੇਂ ਭਗਤ ਸਿੰਘ ਦੁਆਬੀ ਨੇ ਕਿਹਾ ਹੈ ਕਿ ਹੁਣ ਤਾਂ ਮੌਕਾ ਹੈ ਨਾ ਲੀਡਰ ਬਣਨ ਦਾ ਦੀਪਸਿੱਧੂ ਵੇਲੇ ਤਾਂ ਬਹੁਤ ਕੁਝ ਕਿਹਾ ਗਿਆ ਦੀਪਸਿੱਧੂ ਨੂੰ ਗਏ ਨੂੰ ਵੀ 2 ਸਾਲ ਪੂਰੇ ਹੋ ਗਏ 15 ਫਰਵਰੀ 2024 ਨੂੰ 15 ਫਰਵਰੀ 2022 ਨੂੰ ਦੀਪਸਿੱਧੂ ਦੀ ਮਾਤ ਹੁੰਦੀ ਹੈ ਤੇ ਹੁਣ ਸਬੱਬੀ ਉਹੀ ਦਿਨ ਨੇ ਦੂਜੀ ਵਰਸੀ ਤੇ ਕਿਸਾਨ ਆਂਦੋਲਨ ਵੀ ਲੱਗਿਆ ਹੋਇਆ ਪਰ ਨਹੀਂ ਹੈ ਤੇ ਦੀਪਸਿੱਧੂ ਤੇ ਨਹੀਂ ਹੈ ਲੱਖਾ ਸਿਧਾਣਾ ਕਿਉਂਕਿ ਲੱਖਾ ਸਿਧਾਣਾ ਅਚਨਚੇਤ ਗਾਇਬ ਹੋ ਗਿਆ ਕਿਉਂ ਕਾਰਨ ਕੀ ਸੀ ਇਹ ਲੱਖਾ ਸਿਧਾਣਾ ਹੀ ਦੱਸ ਸਕਦਾ ਹੈ ਕੈਮਰਾ ਬਸਰ ਮਨੋਜ ਦੇ ਨਾਲ ਠਾਕੁਰ ਰਮਨਦੀਪ ਸਿੰਘ ਦੇ ਖਬਰਸਾਰ ਚੰਡੀਗੜ੍ਹ